Kulbir Zira ਨੇ ਵੀ ਅੰਮ੍ਰਿਤਪਾਲ ਦੀ ਰਿਹਾਈ ਮੰਗੀ ਹੈ। Kulbir Zira Khadur Sahib ਤੋਂ ਕਾਂਗਰਸ ਵੱਲੋਂ ਲੋਕ ਸਭਾ ਚੋਣ ਲੜੇ ਸੀ ਅਤੇ ਉਹਨਾਂ ਨੂੰ ਆਜ਼ਾਦ ਉਮੀਦਵਾਰ Amritpal Singh ਦੇ ਹੱਥੋਂ ਹਾਰ ਮਿਲੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਭਾਈ ਸਾਹਿਬ ਨੂੰ ਤੇ ਉਹਨਾਂ ਦੀ ਟੀਮ ਨੂੰ ਤੇ ਸਮੁੱਚੇ ਲੋਕ ਸਭਾ ਹਲਕਾ ਸ਼੍ਰੀ Khadur Sahib ਦੇ ਸਾਰੇ ਵੋਟਰ ਭੈਣ ਭਰਾਵਾਂ ਨੂੰ ਵਧਾਈ ਦੇਣਾ, ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਵਾਕਈ ਉਹਨਾਂ ਦਾ ਜਿਹੜਾ ਫੈਸਲਾ ਹੈ, ਜੋ ਫਤਵਾ ਉਹਨਾਂ ਪ੍ਰਤੀ ਆਇਆ, ਉਹ ਸ਼ਲਾਘਾਯੋਗ ਹੈ। ਔਰ ਅੱਜ ਧੰਨਵਾਦ ਕਰਨ ਆਇਆ ਮੈਂ ਭਲਾਈਪੁਰ ਸਾਹਿਬ ਦਾ, ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਹਿਬ, ਉਹਨਾਂ ਦੇ ਪੂਰੇ ਬਾਬਾ ਬਕਾਲਾ ਹਲਕਾ ਦੇ ਸਾਰੇ ਹੀ ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਚੇਅਰਮੈਨ, ਬਲਾਕ ਸੰਮਤੀ ਮੈਂਬਰ ਔਰ ਸਾਰਿਆਂ ਦਾ ਅੱਜ ਕੋਟਨ ਕੋਟ ਧੰਨਵਾਦ ਕਰਨ ਸਾਰੇ ਵੋਟਰਾਂ ਦਾ ਮੈਂ ਇੱਥੇ ਪਹੁੰਚਿਆ, ਤਾਂ ਕਿ ਬਹੁਤ ਵਧੀਆ ਸਹਿਯੋਗ ਇਹਨਾਂ ਨੇ ਇਲੈਕਸ਼ਨਾਂ 'ਚ ਦਿੱਤਾ। ਔਰ ਜਿਹੜਾ ਅੱਜ ਦਾ ਜਿਹੜਾ ਧੰਨਵਾਦੀ ਦੌਰਾ ਜਿਹੜਾ ਉਹ ਅਸੀਂ ਜਿਹੜਾ ਕਿ ਇਹਨਾਂ ਦੇ ਘਰ ਤੋਂ ਜਿਹੜਾ ਉਹ ਅਸੀਂ ਸ਼ੁਰੂ ਕੀਤਾ। ਔਰ ਅੱਜ ਇੱਥੇ ਸਾਰੇ ਜਿਹੜੀ ਕਰੀਮ ਸੀ ਕਾਂਗਰਸ ਪਾਰਟੀ ਦੀ, ਅੱਜ ਉਹ ਸਾਰੀ ਇੱਥੇ ਪਹੁੰਚੀ ਸੀ, ਉਹਨਾਂ ਦਾ ਧੰਨਵਾਦ ਕੀਤਾ। ਔਰ ਇਸ ਤੋਂ ਬਾਅਦ ਦੇ ਵਿੱਚ ਜੋ ਵੀ ਹੁਕਮ ਜਿਹੜਾ ਉਹ ਭਲਾਈਪੁਰ ਸਾਹਿਬ ਦਾ ਹੋਊਗਾ, ਜਿਵੇਂ ਜਿਵੇਂ ਜੇ ਪਿੰਡਾਂ ਦਾ ਹੋਊਗਾ ਤੇ ਉਸ ਤਰੀਕੇ ਦੇ ਨਾਲ ਅਸੀਂ ਜਿਹੜਾ ਕਿ ਧੰਨਵਾਦੀ ਦੌਰਾ ਲਿਆ ਕਿ ਜਿਹੜੇ ਲੋਕ ਇਹ ਗੱਲ ਕਰਦੇ ਨੇ ਕਿ Kulbir Zira ਹਾਰ ਗਿਆ, ਮੈਂ ਕਹਿੰਦਾ ਕਿ ਮੇਰੀ ਕੋਈ ਹਾਰ ਨਹੀਂ ਹੋਈ। ਮੈਂ ਸਰਕਾਰਾਂ ਤੋਂ ਨਹੀਂ ਹਾਰਿਆ, ਮੈਂ ਇੱਕ ਲਹਿਰ ਤੋਂ ਹਾਰਿਆ। ਤੇ ਉਸ ਲਹਿਰ ਦੇ ਅੱਗੇ ਜੇ ਕਹਿੰਦਾ ਸੀਐਮ ਸਾਹਿਬ ਹੀ ਕਿਤੇ ਖੜੇ ਹੁੰਦੇ ਤੇ ਸੀਐਮ ਸਾਹਿਬ ਹੀ ਨਾ ਜਿੱਤਦੇ, ਕਿਉਂਕਿ ਅੱਜ ਲੋਕਾਂ ਦੇ ਜਜ਼ਬਾਤ ਜਿਹੜੇ ਆ ਉਹ ਭਾਈ ਸਾਹਿਬ ਨਾਲ ਜੁੜੇ ਸੀ। ਔਰ ਹੋ ਸਕਦਾ ਹੈ ਕਿ ਹਰੇਕ ਬੰਦਾ ਇਹ ਚਾਹੁੰਦਾ ਸੀਗਾ ਕਿ ਭਾਈ ਸਾਹਿਬ ਬਾਹਰ ਆਉਣ। ਔਰ ਅੱਜ ਵੀ ਮੈਨੂੰ ਲੋਕ ਜਿਹੜੇ ਆ ਵੋਟਾਂ ਭਾਈ ਸਾਹਿਬ ਨੂੰ ਪਾਈਆਂ ਨੇ, ਅੱਜ ਵੀ ਮੈਨੂੰ ਆਣ ਕੇ ਕਹਿੰਦੇ ਕਿ ਅੱਜ ਤੋਂ ਬਾਅਦ ਅਸੀਂ ਤੇਰੇ ਨਾਲ। ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, welcome ਕਰਦਾ, ਕਿਉਂਕਿ ਉਹਨਾਂ ਦੇ ਮਨ 'ਚ ਸੀਗਾ ਕਿ ਇੱਕ ਬੰਦਾ ਉਹਦੇ ਨਾਲ ਨਜਾਇਜ਼ ਧੱਕਾ ਹੋ ਰਿਹਾ, ਉਹਨੂੰ ਬਾਹਰ ਲਿਆਂਦਾ ਜਾਵੇ। ਔਰ ਅੱਜ ਮੈਂ ਵੀ ਕਹਿੰਦਾ ਕਿ ਉਹ ਬਾਹਰ ਆਉਣ ਔਰ ਬਾਹਰ ਆਣ ਕੇ ਆਪਦੀ ਜਿਹੜੀ ਜ਼ਿੰਮੇਵਾਰੀ ਜਿਹੜੀ ਲੋਕਾਂ ਨੇ ਦਿੱਤੀ ਉਹਨੂੰ ਸੰਭਾਲਣ। ਗੱਲ ਇਹ ਆ ਕਿ ਜਿਵੇਂ ਵਿਰਸਾ ਜੀ ਮਾੜਾ ਬੋਲਦੇ ਸੀ ਤੇ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਠੀਕ ਹੈ। ਬਿੱਟੂ ਜੀ ਮਾੜਾ ਬੋਲਦੇ ਸੀ, ਉਹਨਾਂ ਦੇ ਜੋ ਹਾਲਾਤ ਬਣੇ ਤੁਸੀਂ ਦੇਖ ਲਏ। ਇਸ ਕਰਕੇ ਬਾਈ ਲੋਕ ਜਿਹੜੇ ਨੇ, ਲੋਕ ਕਹਿੰਦੇ ਆਪਦੀ ਗੱਲ ਰੱਖੋ, ਆਪਦਾ ਏਜੰਡਾ ਦੱਸੋ ਤੁਸੀਂ ਕੀ ਹੈ। ਔਰ ਮੈਂ ਗੱਲ ਕਹਿੰਦਾ ਕਿ ਜੋ ਉਸ ਵੇਲੇ ਕਿਸਾਨਾਂ ਬਾਰੇ ਮਾੜਾ ਬੋਲਿਆ ਗਿਆ।